ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਤੁਸੀਂ ਬੇਈਮਾਨੀ ਦੀ ਕਮਾਈ ਦਾ ਲੱਖਾਂ ਕਰੋੜਾਂ ਰੁਪਈਆ ਕਮਾ ਲਿਆ ਹੈ ਤੇ ਉਸ ਪੈਸੇ ਨੂੰ ਆਪਣੇ ਘਰ ਵਿੱਚ ਲੈ ਕੇ ਚਲੇ ਗਏ ਹੋ, ਤਾਂ ਤੁਹਾਡੇ ਘਰ ਵਿੱਚ ਅਸ਼ਾਂਤੀ ਫੈਲ ਜਾਵੇਗੀ, ਤੁਹਾਡੇ ਘਰ ਵਿੱਚ ਕਲੇਸ਼ ਹੋਵੇਗਾ। ਕਿਉਂਕਿ ਜਿਹੜਾ ਬੇਈਮਾਨੀ ਦਾ ਪੈਸਾ ਹੈ, ਉਹ ਥੋੜ੍ਹੇ ਸਮੇਂ ਲਈ ਸੁੱਖ ਦਿੰਦਾ ਹੈ, ਸਿਰਫ ਥੋੜ੍ਹੇ ਸਮੇਂ ਲਈ। ਉਸ ਤੋਂ ਬਾਅਦ ਘਰ ਵਿੱਚ ਅਸ਼ਾਂਤੀ ਫੈਲ ਜਾਂਦੀ ਹੈ, ਘਰ ਵਿੱਚ ਕਲੇਸ਼ ਹੁੰਦੇ ਨੇ, ਕਈ ਤਰ੍ਹਾਂ ਦੇ ਰੋਗ ਹੋ ਜਾਂਦੇ ਨੇ, ਕਿਉਂਕਿ ਬੇਈਮਾਨੀ ਦਾ ਪੈਸਾ ਕਦੇ ਟਿਕਦਾ ਨਹੀਂ। ਅਗਰ ਤੁਸੀਂ ਬੇਈਮਾਨੀ ਦੇ 10 ਰੁਪਏ ਵੀ ਕਮਾਓਗੇ ਤਾਂ ਤੁਹਾਨੂੰ 10 ਗੁਣਾ ਭੁਗਤਣਾ ਪਵੇਗਾ। ਕਹਿਣ ਦਾ ਭਾਵ ਹੈ, ਅਗਰ ਤੁਸੀਂ 10 ਰੁਪਏ ਬੇਈਮਾਨੀ ਦੇ ਕਮਾਉਂਦੇ ਹੋ ਤਾਂ 100 ਰੁਪਈਆ ਤੁਹਾਡਾ ਉੱਪਰ ਲੱਗ ਜਾਵੇਗਾ, 100 ਰੁਪਈਆ 10 ਗੁਣਾ। ਤੇ ਜਿਹੜਾ ਨੁਕਸਾਨ ਹੈ ਉਹ ਵੱਖਰਾ ਹੋਵੇਗਾ, ਕਲੇਸ਼ ਘਰ ਵਿੱਚ ਵੱਖਰਾ ਹੋਵੇਗਾ, ਰੋਗ ਬਿਮਾਰੀਆਂ ਉਹ ਵੱਖਰੀਆਂ ਫੈਲਣਗੀਆਂ, ਕਿਉਂਕਿ ਬੇਈਮਾਨੀ ਦਾ ਪੈਸਾ ਕਦੇ ਨਹੀਂ ਟਿਕਦਾ ਤੇ ਇਹ ਪੈਸਾ ਘਰ ਵਿੱਚ ਬਰਬਾਦੀ ਕਰ ਦਿੰਦਾ ਹੈ। ਤੇ ਜੇਕਰ ਤੁਸੀਂ ਇਮਾਨਦਾਰੀ ਦਾ 100 ਰੁਪਈਆ ਵੀ ਕਮਾ ਲਵੋ, ਇਮਾਨਦਾਰੀ ਦਾ, ਆਪਣੇ ਘਰ ਵਿੱਚ ਲੈ ਕੇ ਜਾਓ ਇਮਾਨਦਾਰੀ ਦਾ 100 ਰੁਪਈਆ, ਤਾਂ ਇਹਦੇ ਨਾਲ ਕੀ ਹੋਵੇਗਾ? ਤੁਹਾਡੇ ਘਰ ਵਿੱਚ ਖੁਸ਼ੀਆਂ ਰਹਿਣਗੀਆਂ, ਘਰ ਵਿੱਚ ਕਲੇਸ਼ ਵੀ ਨਹੀਂ ਹੋਵੇਗਾ। ਆਪਣਾ ਪ੍ਰਸ਼ਾਦਾ ਪਾਣੀ ਛਕਿਆ, ਆਰਾਮ ਨਾਲ ਸੌਂ ਗਏ, ਨੀਂਦ ਵੀ ਵਧੀਆ ਆਊਗੀ, ਮਨ ਉੱਤੇ ਕਿਸੇ ਪ੍ਰਕਾਰ ਦਾ ਬੋਝ ਵੀ ਨਹੀਂ ਹੋਵੇਗਾ ਕਿ ਅੱਜ ਮੈਂ ਇਹਦੇ ਨਾਲ ਬੇਈਮਾਨੀ ਕੀਤੀ, ਅੱਜ ਮੈਂ ਇਹਨੂੰ ਬੇਈਮਾਨੀ ਕੀਤੀ। ਮਨ ਵਿੱਚ ਕਿਸੇ ਪ੍ਰਕਾਰ ਦਾ ਕੋਈ ਬੋਝ ਵੀ ਨਹੀਂ ਹੋਵੇਗਾ ਤੇ ਇਮਾਨਦਾਰੀ ਦਾ ਪੈਸਾ ਟਿਕਦਾ ਵੀ ਹੈ, ਜੁੜਦਾ ਵੀ ਹੈ। ਭਾਵੇਂ ਇਮਾਨਦਾਰੀ ਦਾ ਪੈਸਾ ਜੁੜਨ ਵਿੱਚ ਟਾਈਮ ਲੱਗਦਾ ਹੈ, ਪਰ ਇਹ ਪੈਸਾ ਜੁੜਦਾ ਹੈ, ਘਰ ਵਿੱਚ ਖੁਸ਼ੀਆਂ ਰਹਿੰਦੀਆਂ ਨੇ, ਖੁਸ਼ਹਾਲੀ ਰਹਿੰਦੀ ਹੈ, ਕਲੇਸ਼ ਘਰ ਵਿੱਚ ਆਉਂਦਾ ਹੀ ਨਹੀਂ ਜਿਹੜਾ ਇਮਾਨਦਾਰੀ ਦੀ ਕਮਾਈ ਕਰਦਾ ਹੈ। ਤੇ ਬੇਈਮਾਨੀ ਦਾ ਪੈਸਾ ਫਿਰ ਘਰਾਂ ਨੂੰ ਬਰਬਾਦ ਕਰਕੇ ਰੱਖ ਦਿੰਦਾ ਹੈ। ਇਸ ਕਰਕੇ ਬੇਈਮਾਨੀ ਦੀ ਕਮਾਈ ਕਦੇ ਨਾ ਕਰੋ, ਹਮੇਸ਼ਾ ਆਪਣੀ ਮਿਹਨਤ ਦੀ ਕਮਾਈ ਕਰੋ, ਆਪਣੀ ਕਿਰਤ ਕਰੋ, ਨਾਮ ਜਪੋ, ਸਿਮਰਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।